Gippy Grewal ਅਤੇ Nimrat Khaira ਦੀ ਅਕਾਲ ਮੂਵੀ, ਜਿਸ ਤੇ ਉਹਨਾਂ ਨੂੰ ਬਹੁਤ ਸਾਰੀਆਂ ਉਮੀਦਾਂ ਸੀ ਵੀ ਇਹ ਜੋ ਮੂਵੀ ਸੁਪਰ ਡੂਪਰ ਹਿੱਟ ਰਹੇਗੀ, ਪਰ ਉਹਨਾਂ ਦੀਆਂ ਪੂਰੀਆਂ ਉਮੀਦਾਂ ਤੇ ਪਾਣੀ ਫਿਰ ਚੁੱਕਿਆ ਹੈ ਤੇ ਜਿਸ ਤੇ Nimrat Khaira ਵੀ ਬੇਹੱਦ ਭਾਵੁਕ ਹੋਏ ਨੇ ਤੇ ਮੂਵੀ ਦਾ ਵਿਰੋਧ ਕਰਨ ਵਾਲਿਆਂ ਨੂੰ ਵੀ ਉਹਨਾਂ ਦੇ ਵੱਲੋਂ ਠੋਕਵਾਂ ਜਵਾਬ ਦਿੱਤਾ ਗਿਆ ਹੈ। ਜੀ ਹਾਂ ਦੋਸਤੋ, ਮੂਵੀ ਦਾ ਬਹੁਤ ਹੀ ਜ਼ਿਆਦਾ ਵਿਰੋਧ ਹੋਇਆ ਹੈ। ਜੇਕਰ ਇਸ ਮੂਵੀ ਦੇ ਵਿਰੋਧ ਦੀ ਗੱਲ ਕਰੀ ਜਾਵੇ ਤਾਂ ਮੂਵੀ ਦੇ ਰਿਲੀਜ਼ ਹੋਣ ਤੋਂ 2 ਦਿਨ ਪਹਿਲਾਂ ਇਸ ਮੂਵੀ ਦਾ ਬਹੁਤ ਹੀ ਜ਼ਿਆਦਾ ਵਿਰੋਧ ਹੋਣ ਲੱਗਾ ਤੇ Nimrat Khaira ਨੇ ਇਸ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਕਿਹਾ ਹੈ। ਤੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ ਸਿਨੇਮਾ ਘਰਾਂ ਦੇ ਵਿੱਚ ਲੱਗੇ ਅਕਾਲ ਮੂਵੀ ਦੇ ਪੋਸਟਰ ਹਟਾਏ ਜਾ ਰਹੇ ਨੇ। ਇਸ ਤੋਂ ਇਸ ਮੂਵੀ ਦੇ ਉੱਤੇ ਬਹੁਤ ਹੀ ਵੱਡਾ ਇਫੈਕਟ ਪਿਆ ਹੈ ਤੇ ਮੂਵੀ ਦੇ ਵਿੱਚ 75% ਗਿਰਾਵਟ ਦੇਖਣ ਨੂੰ ਮਿਲੀ ਹੈ। ਸੋ ਜੇਕਰ ਇਸ ਮੂਵੀ ਦੇ ਪਹਿਲੇ ਦਿਨ ਦੀ ਕਮਾਈ ਦੀ ਗੱਲ ਕਰੀ ਜਾਵੇ ਤਾਂ ਕਰਨ ਜੌਹਰ, ਗਿੱਪੀ ਗਰੇਵਾਲ ਅਤੇ Nimrat Khaira ਨੂੰ ਇਹਨਾਂ ਨੂੰ ਉਮੀਦ ਸੀ ਵੀ ਪਹਿਲੇ ਦਿਨ ਸਾਡੀ ਮੂਵੀ ਓਪਨਿੰਗ ਦੇ ਨਾਲ 2.5 ਤੋਂ 3 ਕਰੋੜ ਦੀ ਕਮਾਈ ਕਰੇਗੀ, ਪਰ ਜੋ ਇਸ ਮੂਵੀ ਨੇ ਕਮਾਈ ਕੀਤੀ ਹੈ ਉਹ ਸਿਰਫ 60 ਤੋਂ 70 ਲੱਖ ਰੁਪਏ ਕੀਤੀ ਹੈ। ਇਸ ਤੋਂ ਬਾਅਦ ਹੁਣ Nimrat Khaira ਨੇ ਵੀ ਭਾਵੁਕ ਹੁੰਦੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਹੈ। ਸੋ ਬਾਕੀ ਦੋਸਤੋ, ਇਸ ਮੁੱਦੇ ਤੇ ਤੁਸੀਂ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ।